Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ ਜਾਂ ਸੂਬੇ ਭਰ ਦੇ ਵਿੱਚ ਗੱਲ ਕਰੀਏ ਤੇ ਵਪਾਰੀਆਂ ਦੇ ਨਾਲ ਜਿਹੜੀ ਹੈ ਵਪਾਰਕ ਮਿਲਣੀ ਜਿਹੜੀ ਕੀਤੀ ਜਾ ਰਹੀ ਹੈ। ਉਸੇ ਦੇ ਵਿੱਚ Pathankot ਦੇ ਵਿੱਚ ਵੀ ਇੱਕ ਵੱਡਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ, ਜਿਸ ਦੇ ਵਿੱਚ Pathankot ਦੇ ਸਮੂਹ ਵਪਾਰ ਮੰਡਲਾਂ ਦੀ ਗੱਲ ਕਰੀਏ, ਵਪਾਰੀਆਂ ਦੀ ਗੱਲ ਕਰੀਏ ਤਾਂ ਹੁੰਮ ਹੁਮਾ ਕੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਲਾਲਚੰਦ ਕੈਬਨਿਟ ਮੰਤਰੀ ਖੁਦ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਇਲਾਵਾ ਆਮ ਆਦਮੀ ਪਾਰਟੀ ਦੇ ਟ੍ਰੇਡਰ ਵਿੰਗ ਦੀ ਗੱਲ ਕਰੀਏ ਜਾਂ ਫਿਰ ਹੋਰ ਆਗੂਆਂ ਦੀ ਗੱਲ ਕਰੀਏ, ਉਹ ਵੀ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਪਹੁੰਚੇ ਨੇ। ਤਾਂ ਜਿਨ੍ਹਾਂ ਵੱਲੋਂ ਇਸ ਮੀਟਿੰਗ ਨੂੰ ਸੁਣਿਆ ਜਾ ਰਿਹਾ, ਉੱਥੇ ਹੀ ਵਪਾਰੀਆਂ ਦੀ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਲਿਆਂਦੇ ਹੋਏ ਜਿਹੜੇ ਉਹਨਾਂ ਦੇ ਹੱਲ ਕਰਨ ਦੇ ਆਸ਼ਵਾਸਨ ਵੀ ਜਿਹੜੇ ਦਿੱਤੇ ਜਾ ਰਹੇ ਨੇ। ਇਸ ਮੌਕੇ ਤੇ ਵਪਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਕੈਬਨਿਟ ਮੰਤਰੀ Lal Chand Kataruchakk ਹੋਣਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਕੀ ਕਹਿਣਾ ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਦੇਖਦੇ ਰਹੋ Dainik ਸਵੇਰਾ ਟੀਵੀ, ਮੈਨੂੰ ਦਿਓ ਇਜਾਜ਼ਤ।
ਬਿਲਕੁਲ, ਮੈਂ ਸਮਝਦਾ ਵੀ ਜਿਸ ਤਰ੍ਹਾਂ ਰੰਗਲਾ ਪੰਜਾਬ ਬਣਾਉਣ ਦਾ ਵਿਜ਼ਨ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੁਰੇ ਆ, ਇਹ ਉਹਦਾ ਇੱਕ ਪਾਰਟ ਆ, ਉਹਦਾ ਇੱਕ ਰੰਗ ਹੈ। ਸੋ ਵਪਾਰੀ ਸਾਡੇ ਇਕਨੋਮੀ ਦਾ, ਸਾਡੇ ਸਮਾਜ ਦਾ ਰੀੜ੍ਹ ਦੀ ਹੱਡੀ ਹੈ। ਸੋ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਟ੍ਰੇਡ ਹੋਵੇ, ਸੋ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਹੱਲ ਦੇ ਲਈ ਅੱਜ ਜ਼ਿਲ੍ਹਾ ਪੱਧਰ ਦੀ ਇੱਕ ਬੜਾ ਖੂਬਸੂਰਤ ਇਵੈਂਟ ਸਾਡੇ ਟ੍ਰੇਡ ਵਿੰਗ ਵੱਲੋਂ ਆਰਗੇਨਾਈਜ਼ ਕੀਤਾ ਗਿਆ Pathankot ਮੇਨ ਬਾਜ਼ਾਰ ਦੇ ਅੰਦਰ, ਔਰ ਜਿਹਦੇ ਵਿੱਚ ਵੱਖ-ਵੱਖ ਵਪਾਰ ਮੰਡਲ ਜਿਹੜੇ ਆ, ਉਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਦੇ ਜਿਹੜੇ ਥੱਲੇ ਆਮ ਵਪਾਰੀ ਨੇ, ਉਹ ਆਏ ਆ। ਸੋ ਬਹੁਤ ਸਾਰੇ ਚੰਗੀ ਸੁਜੈਸ਼ਨ ਆਈਆਂ ਨੇ, ਸਵਾਲ ਬੜੇ ਬੇਸਿਕ ਉਹਨਾਂ ਨੇ ਸਾਡੇ ਧਿਆਨ ਚ ਲਿਆਂਦੇ ਆ। ਸੋ not only ਸਵਾਲ ਸੁਣੇ ਆ, ਬਲਕਿ ਉਹਨਾਂ ਦਾ ਜਿਹੜੇ ਕੋਈ ਮੌਕੇ ਤੇ ਕਰੰਟ ਇਸ਼ੂ ਆ, ਜਿਹਨਾਂ ਨੂੰ ਹੱਲ ਕੀਤਾ ਜਾ ਸਕਦਾ, ਉਹਦੀਆਂ ਪ੍ਰਸ਼ਾਸਨ ਨੂੰ ਹਦਾਇਤਾਂ ਵੀ ਕੀਤੀਆਂ ਨੇ, ਚਾਹੇ ਉਹ ਕਾਰਪੋਰੇਸ਼ਨ ਦੇ ਅਧਿਕਾਰੀ ਨੇ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ, ਚਾਹੇ ਉਹ ਪੁਲਿਸ ਦੇ ਅਧਿਕਾਰੀ ਨੇ, ਚਾਹੇ ਉਹ ਬਿਜਲੀ ਬੋਰਡ ਦੇ ਅਧਿਕਾਰੀ ਨੇ। ਸੋ ਮਲਟੀ ਕਿਸਮ ਦੀ ਜਿਹੜੀ ਮਤਲਬ ਸਵਾਲ ਨੇ, ਉਹ ਮਲਟੀ ਕਿਸਮ ਦੇ ਜਿਹੜੇ ਆ, ਉਹ ਸਾਡੇ ਵੱਖ-ਵੱਖ ਡਿਪਾਰਟਮੈਂਟਾਂ ਦੇ ਅਧਿਕਾਰੀ ਅਫੀਸਰ ਇੱਥੇ ਆਏ ਆ। ਉਹਨਾਂ ਦਾ ਪੱਖ ਸੁਣਿਆ ਵਪਾਰੀਆਂ ਦਾ, ਉਹਨਾਂ ਦੇ ਜਿਹੜੇ ਸਵਾਲ ਨੇ ਉਹਨਾਂ ਨੂੰ ਸਮਝਿਆ ਔਰ ਸਮਝਣ ਤੋਂ ਬਾਅਦ ਜਿਹੜੇ ਮੌਕੇ ਤੇ ਹੱਲ ਕਰਨ ਵਾਲੇ ਆ, ਉਹ ਆਦੇਸ਼ ਵੀ ਕੀਤੇ ਆ ਤੇ ਕੁਝ ਸਵਾਲ ਨੇ ਜਿਹੜੀ ਚਰਚਾ ਮੰਗਦੇ ਆ, ਜਿਹੜੇ ਵਿਚਾਰ ਮੰਗਦੇ ਆ, ਕਿਉਂਕਿ ਇਹ ਪਿਛਲੇ ਲੰਬੇ ਸਮੇਂ ਦਾ ਜਿਹੜਾ ਦੁਖਾਂਤ ਹੈ ਵੀ ਵਪਾਰੀ ਵਰਗ ਨੂੰ ਦਿਲੋਂ ਸੁਣਿਆ ਹੀ ਨਹੀਂ ਗਿਆ ਜਾਂ ਉਹਨਾਂ ਤੱਕ ਪਹੁੰਚ ਹੀ ਨਹੀਂ ਸਾਰਥਕ ਰੱਖੀ ਗਈ। ਉਹਨਾਂ ਨੂੰ ਸਿਰਫ ਇੱਕ ਵੱਖਰਾ ਸੋਰਸ ਦੇ ਤੌਰ ਤੇ ਸਰਕਾਰਾਂ ਨੇ ਯੂਜ਼ ਕੀਤਾ। ਸੋ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਵਪਾਰੀ ਵਰਗ ਦੀਆਂ ਜਿਹੜੀਆਂ ਛੋਟੀਆਂ ਤੋਂ ਛੋਟੀਆਂ, ਵੱਡੀਆਂ ਤੋਂ ਵੱਡੀਆਂ ਸਮੱਸਿਆਵਾਂ, ਉਹਦੇ ਹੱਲ ਦੇ ਲਈ ਅੱਜ ਸਾਰੀ ਸਾਡੀ ਟੀਮ ਜਿਹੜੀ ਆ, ਉਹ ਇੱਥੇ ਹਾਜ਼ਰ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਇੱਕ ਚੰਗੀ ਸ਼ੁਰੂਆਤ ਹੈ। ਅਸੀਂ ਚੰਗਾ ਜਿਹੜਾ ਇੱਕ ਮੌਸਮ ਬਣਾ ਕੇ ਵਪਾਰੀ ਵਰਗ ਨੂੰ ਦੇਵਾਂਗੇ। ਉਹਦੇ ਲਈ ਅਸੀਂ ਜਿਹੜੇ ਇੰਤਜ਼ਾਮ ਵੀ ਆਉਣ ਵਾਲੇ ਦਿਨਾਂ 'ਚ ਕਰਾਂਗੇ। ਸੋ ਮੈਨੂੰ ਲੱਗਦਾ ਬੜੀ ਫਰੂਟਫੁਲ, ਬੜੀ ਸਾਰਥਕ ਚਰਚਾ ਹੋਈ ਹੈ ਔਰ ਇਹਦਾ ਆਉਣ ਵਾਲੇ ਸਮੇਂ 'ਚ ਵਪਾਰੀ ਵਰਗ ਨੂੰ ਵੀ ਕਾਫੀ ਵੱਡਾ ਲਾਭ ਮਿਲੇਗਾ।
ਸਰਕਾਰ ਜਿਹੜਾ ਪੰਜਾਬ ਟ੍ਰੇਡਰ ਬੋਰਡ ਨੂੰ ਹੁਣ ਸਰਕਾਰ ਨੇ ਕਨਵਰਟ ਕਰਤਾ ਪੰਜਾਬ ਸਟੇਟ ਟ੍ਰੇਡਰ ਕਮਿਸ਼ਨ ਦੇ ਵਿੱਚ, ਔਰ ਇਹਦੇ ਵਿੱਚ ਸਾਡੇ ਬੜੇ ਮਾਨਯੋਗ ਮਿਨਿਸਟਰ ਸਾਹਿਬ ਸਰਦਾਰ ਹਰਪਾਲ ਚੀਮਾ ਜੀ ਨੂੰ ਇਹਦਾ ਚੇਅਰਮੈਨ ਲਗਾਇਆ ਗਿਆ। ਔਰ ਇਸ ਕਮਿਸ਼ਨ ਬਣਨ ਤੋਂ ਬਾਅਦ ਸਾਡੇ ਬੜੇ ਸਤਿਕਾਰਯੋਗ ਦਿਲਾਂ ਦੀ ਧੜਕਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਲਿਆ ਕਿ ਆਪਾਂ ਰੂਬਰੂ ਹੋਈਏ ਵਪਾਰੀਆਂ ਦੇ ਨਾਲ ਤੇ ਇੰਟਰੈਕਸ਼ਨ ਕਰੀਏ, ਔਰ ਉਹਦੇ ਚੱਲਦੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹੜਾ ਅੱਗੇ ਲਗਾਤਾਰ ਚੱਲਦਾ ਰਹੇਗਾ। ਅੱਜ ਡਿਸਟ੍ਰਿਕਟ ਲੈਵਲ ਦੇ ਉੱਤੇ ਪ੍ਰੋਗਰਾਮ ਕੀਤਾ ਗਿਆ, ਸ਼ਹਿਰ ਦੇ ਸਾਰੇ ਮੇਨ ਵਪਾਰੀਆਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਰੂਬਰੂ ਵਾਰਤਾਲਾਪ ਕੀਤੀਆਂ ਗਈਆਂ। ਸਾਰੇ ਅਲੱਗ-ਅਲੱਗ ਡਿਪਾਰਟਮੈਂਟ, ਚਾਹੇ ਉਹ ਰੈਵਨਿਊ ਡਿਪਾਰਟਮੈਂਟ ਨਾ ਹੋਏ, ਚਾਹੇ ਕਾਰਪੋਰੇਸ਼ਨ ਡਿਪਾਰਟਮੈਂਟ ਹੋਏ, ਚਾਹੇ ਬਿਜਲੀ ਬੋਰਡ ਹੋਏ, ਜਿਹੜੇ ਅਲੱਗ-ਅਲੱਗ ਡਿਪਾਰਟਮੈਂਟ ਦੇ ਸਾਰੇ ਆਲਾ ਕਮਾਨ ਅਫਸਰ ਇੱਥੇ ਬੁਲਾਏ ਗਏ ਨੇ। ਉਹਨਾਂ 'ਚ ਪੁਲਿਸ ਡਿਪਾਰਟਮੈਂਟ ਦੇ ਵੀ ਅਫਸਰ ਇੱਥੇ ਪਹੁੰਚੇ, ਲੋਕਾਂ ਨਾਲ ਰੂਬਰੂ ਕਰਦੇ ਹੋਏ ਡਾਇਰੈਕਟ ਉਹਨਾਂ ਦੀਆਂ ਪ੍ਰੋਬਲਮ ਸੁਣਿਆ। ਕੁਝ ਪ੍ਰੋਬਲਮ ਇਹੋ ਜਿਹੀਆਂ ਜਿਹੜੀਆਂ ਮੌਕੇ ਤੇ ਹੱਲ ਕੀਤੀਆਂ ਗਈਆਂ, ਲੇਕਿਨ ਕੁਝ ਪ੍ਰੋਬਲਮ ਵੱਡੀਆਂ ਜਿਨ੍ਹਾਂ ਨੂੰ ਸਮੇਂ ਸਿਰ ਆਉਂਦੇ ਆਪਾਂ ਹੱਲ ਕਰਾਂਗੇ। ਅੱਗੇ ਡਿਸਟ੍ਰਿਕਟ ਮੀਟਿੰਗ ਤੋਂ ਬਾਅਦ Pathankot ਨੂੰ 8 ਬਲਾਕ 'ਚ ਵੰਡਿਆ ਗਿਆ, ਮਤਲਬ ਇਹਨਾਂ ਦੀ ਮਾਰਕੀਟ ਨੂੰ 8 ਬਲਾਕ ਵੰਡੇ ਗਏ। ਆਪਾਂ ਰੈਗੂਲਰ ਹਰ ਬਲਾਕ ਦੇ ਵਿੱਚ 22 ਤਰੀਕ ਤੋਂ ਬਾਅਦ ਦੁਬਾਰਾ ਮੀਟਿੰਗ ਸ਼ੁਰੂ ਹੋਣ ਜਾ ਰਹੀ ਆ ਹਲਕੇ ਲੈਵਲ ਦੇ ਉੱਤੇ, ਜਿਹਦੇ ਵਿੱਚ ਜਿਹੜੇ ਜਿਹੜੇ ਕੰਮ ਆਪਾਂ ਕਰਦੇ ਆਵਾਂਗੇ, ਉਹ ਉਹਨਾਂ ਨੂੰ ਆਪਾਂ ਦੱਸ ਦਿਆਂਗੇ ਤੁਹਾਡੇ ਕੰਮ ਹੋ ਗਏ, ਜਿਹੜੇ ਪੈਂਡਿੰਗ ਆ ਉਹਦੇ ਬਾਰੇ ਵੀ ਉਹਨਾਂ ਨੂੰ ਵੀ ਅਪਡੇਟਸ ਦਿੰਦਾ ਰਹਾਂਗੇ ਕਿ ਕਿੱਥੋਂ ਤੱਕ ਪਹੁੰਚਿਆ। ਇੱਕ ਬਹੁਤ ਵੱਡਾ ਉਪਰਾਲਾ ਆ ਸਰਕਾਰ ਦਾ ਡਾਇਰੈਕਟ ਵਪਾਰੀਆਂ ਦੇ ਨਾਲ ਇਹ ਗੱਲਬਾਤ ਕਰਨਾ, ਔਰ ਮੈਂ ਯਕੀਨ ਨਾਲ ਕਹਿੰਦਾ ਕਿ ਇਹ ਉਪਰਾਲਾ ਅੱਜ ਤੱਕ ਜਿੰਨੀਆਂ ਮਰਜ਼ੀ ਸਰਕਾਰਾਂ ਬਣੀਆਂ ਹੋਣ, ਇਸ ਤਰ੍ਹਾਂ ਓਪਨ ਦਰਬਾਰ ਲਾ ਕੇ ਗੱਲ ਸੁਣਨਾ ਕਿਸੇ ਕਿਸੇ ਸਰਕਾਰ ਦਾ ਜਿਗਰਾ, ਔਰ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਔਰ ਉਹਨਾਂ ਦੇ ਹਿੱਤ ਵਿੱਚ ਕੰਮ ਕਰ ਰਹੀ ਹੈ।
ਕੀ ਕੁਝ ਮੁੱਖ ਮੰਗਾਂ ਸੀਗੀਆਂ ਵਪਾਰੀਆਂ?
ਦੇਖੋ, ਜ਼ਿਆਦਾ ਤੇ ਆਮ ਲੋਕਾਂ ਦੀਆਂ ਲੋਕਲ ਬੋਡੀਜ਼ ਨੂੰ ਤੇ ਬਿਜਲੀ ਬੋਰਡ ਡਿਪਾਰਟਮੈਂਟਸ ਦੇ ਨਾਲ ਹੀ ਹੈ, ਥੋੜਾ ਜਿਹਾ ਟ੍ਰੈਫਿਕ ਨਾਲ ਹੈ ਤੇ ਪੁਲਿਸ ਨਾਲ ਹੈ। ਪੁਲਿਸ ਨੂੰ ਵੀ ਆਪਾਂ ਬੈਠ ਕੇ ਗੱਲਬਾਤ ਕਰਾਂਗੇ, ਕੁਝ ਚਲਾਨ ਨੂੰ ਲੈ ਕੇ ਸਮੱਸਿਆ ਉਹਨਾਂ ਤੇ ਵੀ ਦੇਖਾਂਗੇ, ਕੁਝ ਲੋਕਲ ਬੋਡੀ ਦੇ ਨਾਲ ਕਾਰਪੋਰੇਸ਼ਨ ਨਾਲ ਸੀ ਕੁਝ ਹੱਲ ਕਰਤੀਆਂ, ਕੁਝ ਥੋੜੀ ਜਿਹੜੀਆਂ ਮੇਜਰ ਆ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰੀਏ ਜਾਂ ਸੂਬੇ ਭਰ ਦੇ ਵਿੱਚ ਗੱਲ ਕਰੀਏ ਤੇ ਵਪਾਰੀਆਂ ਦੇ ਨਾਲ ਜਿਹੜੀ ਹੈ ਵਪਾਰਕ ਮਿਲਣੀ ਜਿਹੜੀ ਕੀਤੀ ਜਾ ਰਹੀ ਹੈ। ਉਸੇ ਦੇ ਵਿੱਚ Pathankot ਦੇ ਵਿੱਚ ਵੀ ਇੱਕ ਵੱਡਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ, ਜਿਸ ਦੇ ਵਿੱਚ Pathankot ਦੇ ਸਮੂਹ ਵਪਾਰ ਮੰਡਲਾਂ ਦੀ ਗੱਲ ਕਰੀਏ, ਵਪਾਰੀਆਂ ਦੀ ਗੱਲ ਕਰੀਏ ਤਾਂ ਹੁੰਮ ਹੁਮਾ ਕੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਲਾਲਚੰਦ ਕੈਬਨਿਟ ਮੰਤਰੀ ਖੁਦ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਇਲਾਵਾ ਆਮ ਆਦਮੀ ਪਾਰਟੀ ਦੇ ਟ੍ਰੇਡਰ ਵਿੰਗ ਦੀ ਗੱਲ ਕਰੀਏ ਜਾਂ ਫਿਰ ਹੋਰ ਆਗੂਆਂ ਦੀ ਗੱਲ ਕਰੀਏ, ਉਹ ਵੀ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਪਹੁੰਚੇ ਨੇ। ਤਾਂ ਜਿਨ੍ਹਾਂ ਵੱਲੋਂ ਇਸ ਮੀਟਿੰਗ ਨੂੰ ਸੁਣਿਆ ਜਾ ਰਿਹਾ, ਉੱਥੇ ਹੀ ਵਪਾਰੀਆਂ ਦੀ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਲਿਆਂਦੇ ਹੋਏ ਜਿਹੜੇ ਉਹਨਾਂ ਦੇ ਹੱਲ ਕਰਨ ਦੇ ਆਸ਼ਵਾਸਨ ਵੀ ਜਿਹੜੇ ਦਿੱਤੇ ਜਾ ਰਹੇ ਨੇ। ਇਸ ਮੌਕੇ ਤੇ ਵਪਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਕੈਬਨਿਟ ਮੰਤਰੀ Lal Chand Kataruchakk ਹੋਣਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਕੀ ਕਹਿਣਾ ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।
ਬਿਲਕੁਲ, ਮੈਂ ਸਮਝਦਾ ਵੀ ਜਿਸ ਤਰ੍ਹਾਂ ਰੰਗਲਾ ਪੰਜਾਬ ਬਣਾਉਣ ਦਾ ਵਿਜ਼ਨ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੁਰੇ ਆ, ਇਹ ਉਹਦਾ ਇੱਕ ਪਾਰਟ ਆ, ਉਹਦਾ ਇੱਕ ਰੰਗ ਹੈ। ਸੋ ਵਪਾਰੀ ਸਾਡੇ ਇਕਨੋਮੀ ਦਾ, ਸਾਡੇ ਸਮਾਜ ਦਾ ਰੀੜ੍ਹ ਦੀ ਹੱਡੀ ਹੈ। ਸੋ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਟ੍ਰੇਡ ਹੋਵੇ, ਸੋ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਦੇ ਹੱਲ ਦੇ ਲਈ ਅੱਜ ਜ਼ਿਲ੍ਹਾ ਪੱਧਰ ਦੀ ਇੱਕ ਬੜਾ ਖੂਬਸੂਰਤ ਇਵੈਂਟ ਸਾਡੇ ਟ੍ਰੇਡ ਵਿੰਗ ਵੱਲੋਂ ਆਰਗੇਨਾਈਜ਼ ਕੀਤਾ ਗਿਆ Pathankot ਮੇਨ ਬਾਜ਼ਾਰ ਦੇ ਅੰਦਰ, ਔਰ ਜਿਹਦੇ ਵਿੱਚ ਵੱਖ-ਵੱਖ ਵਪਾਰ ਮੰਡਲ ਜਿਹੜੇ ਆ, ਉਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਦੇ ਜਿਹੜੇ ਥੱਲੇ ਆਮ ਵਪਾਰੀ ਨੇ, ਉਹ ਆਏ ਆ। ਸੋ ਬਹੁਤ ਸਾਰੇ ਚੰਗੀ ਸੁਜੈਸ਼ਨ ਆਈਆਂ ਨੇ, ਸਵਾਲ ਬੜੇ ਬੇਸਿਕ ਉਹਨਾਂ ਨੇ ਸਾਡੇ ਧਿਆਨ ਚ ਲਿਆਂਦੇ ਆ। ਸੋ not only ਸਵਾਲ ਸੁਣੇ ਆ, ਬਲਕਿ ਉਹਨਾਂ ਦਾ ਜਿਹੜੇ ਕੋਈ ਮੌਕੇ ਤੇ ਕਰੰਟ ਇਸ਼ੂ ਆ, ਜਿਹਨਾਂ ਨੂੰ ਹੱਲ ਕੀਤਾ ਜਾ ਸਕਦਾ, ਉਹਦੀਆਂ ਪ੍ਰਸ਼ਾਸਨ ਨੂੰ ਹਦਾਇਤਾਂ ਵੀ ਕੀਤੀਆਂ ਨੇ, ਚਾਹੇ ਉਹ ਕਾਰਪੋਰੇਸ਼ਨ ਦੇ ਅਧਿਕਾਰੀ ਨੇ, ਚਾਹੇ ਉਹ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ, ਚਾਹੇ ਉਹ ਪੁਲਿਸ ਦੇ ਅਧਿਕਾਰੀ ਨੇ, ਚਾਹੇ ਉਹ ਬਿਜਲੀ ਬੋਰਡ ਦੇ ਅਧਿਕਾਰੀ ਨੇ। ਸੋ ਮਲਟੀ ਕਿਸਮ ਦੀ ਜਿਹੜੀ ਮਤਲਬ ਸਵਾਲ ਨੇ, ਉਹ ਮਲਟੀ ਕਿਸਮ ਦੇ ਜਿਹੜੇ ਆ, ਉਹ ਸਾਡੇ ਵੱਖ-ਵੱਖ ਡਿਪਾਰਟਮੈਂਟਾਂ ਦੇ ਅਧਿਕਾਰੀ ਅਫੀਸਰ ਇੱਥੇ ਆਏ ਆ। ਉਹਨਾਂ ਦਾ ਪੱਖ ਸੁਣਿਆ ਵਪਾਰੀਆਂ ਦਾ, ਉਹਨਾਂ ਦੇ ਜਿਹੜੇ ਸਵਾਲ ਨੇ ਉਹਨਾਂ ਨੂੰ ਸਮਝਿਆ ਔਰ ਸਮਝਣ ਤੋਂ ਬਾਅਦ ਜਿਹੜੇ ਮੌਕੇ ਤੇ ਹੱਲ ਕਰਨ ਵਾਲੇ ਆ, ਉਹ ਆਦੇਸ਼ ਵੀ ਕੀਤੇ ਆ ਤੇ ਕੁਝ ਸਵਾਲ ਨੇ ਜਿਹੜੀ ਚਰਚਾ ਮੰਗਦੇ ਆ, ਜਿਹੜੇ ਵਿਚਾਰ ਮੰਗਦੇ ਆ, ਕਿਉਂਕਿ ਇਹ ਪਿਛਲੇ ਲੰਬੇ ਸਮੇਂ ਦਾ ਜਿਹੜਾ ਦੁਖਾਂਤ ਹੈ ਵੀ ਵਪਾਰੀ ਵਰਗ ਨੂੰ ਦਿਲੋਂ ਸੁਣਿਆ ਹੀ ਨਹੀਂ ਗਿਆ ਜਾਂ ਉਹਨਾਂ ਤੱਕ ਪਹੁੰਚ ਹੀ ਨਹੀਂ ਸਾਰਥਕ ਰੱਖੀ ਗਈ। ਉਹਨਾਂ ਨੂੰ ਇੱਕ ਵੱਖਰਾ ਸੋਰਸ ਦੇ ਤੌਰ ਤੇ ਸਰਕਾਰਾਂ ਨੇ ਯੂਜ਼ ਕੀਤਾ। ਸੋ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਵਪਾਰੀ ਵਰਗ ਦੀਆਂ ਜਿਹੜੀਆਂ ਛੋਟੀਆਂ ਤੋਂ ਛੋਟੀਆਂ, ਵੱਡੀਆਂ ਤੋਂ ਵੱਡੀਆਂ ਸਮੱਸਿਆਵਾਂ, ਉਹਦੇ ਹੱਲ ਦੇ ਲਈ ਅੱਜ ਸਾਰੀ ਸਾਡੀ ਟੀਮ ਜਿਹੜੀ ਆ, ਉਹ ਇੱਥੇ ਹਾਜ਼ਰ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਇੱਕ ਚੰਗੀ ਸ਼ੁਰੂਆਤ ਹੈ। ਅਸੀਂ ਚੰਗਾ ਜਿਹੜਾ ਇੱਕ ਮੌਸਮ ਬਣਾ ਕੇ ਵਪਾਰੀ ਵਰਗ ਨੂੰ ਦਵਾਂਗੇ, ਉਹਦੇ ਲਈ ਅਸੀਂ ਜਿਹੜੇ ਇੰਤਜ਼ਾਮ ਵੀ ਆਉਣ ਵਾਲੇ ਦਿਨਾਂ 'ਚ ਕਰਾਂਗੇ। ਸੋ ਮੈਨੂੰ ਲੱਗਦਾ ਬੜੀ ਫਰੂਟਫੁਲ, ਬੜੀ ਸਾਰਥਕ ਚਰਚਾ ਹੋਈ ਹੈ ਔਰ ਇਹਦਾ ਆਉਣ ਵਾਲੇ ਸਮੇਂ 'ਚ ਵਪਾਰੀ ਵਰਗ ਨੂੰ ਵੀ ਕਾਫੀ ਵੱਡਾ ਲਾਭ ਮਿਲੇਗਾ।
ਸਰਕਾਰ ਜਿਹੜਾ ਪੰਜਾਬ ਟ੍ਰੇਡਰ ਬੋਰਡ ਨੂੰ ਹੁਣ ਸਰਕਾਰ ਨੇ ਕਨਵਰਟ ਕਰਤਾ ਪੰਜਾਬ ਸਟੇਟ ਟ੍ਰੇਡਰ ਕਮਿਸ਼ਨ ਦੇ ਵਿੱਚ, ਔਰ ਇਹਦੇ ਵਿੱਚ ਸਾਡੇ ਬੜੇ ਮਾਨਯੋਗ ਮਿਨਿਸਟਰ ਸਾਹਿਬ ਸਰਦਾਰ ਹਰਪਾਲ ਚੀਮਾ ਜੀ ਨੂੰ ਇਹਦਾ ਚੇਅਰਮੈਨ ਲਗਾਇਆ ਗਿਆ। ਔਰ ਇਸ ਕਮਿਸ਼ਨ ਬਣਨ ਤੋਂ ਬਾਅਦ ਸਾਡੇ ਬੜੇ ਸਤਿਕਾਰਯੋਗ ਦਿਲਾਂ ਦੀ ਧੜਕਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਲਿਆ ਕਿ ਆਪਾਂ ਰੂਬਰੂ ਹੋਈਏ ਵਪਾਰੀਆਂ ਦੇ ਨਾਲ ਤੇ ਇੰਟਰੈਕਸ਼ਨ ਕਰੀਏ ਔਰ ਉਹਦੇ ਚੱਲਦੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਹੜਾ ਅੱਗੇ ਲਗਾਤਾਰ ਚੱਲਦਾ ਰਹੇਗਾ। ਅੱਜ ਡਿਸਟ੍ਰਿਕਟ ਲੈਵਲ ਦੇ ਉੱਤੇ ਪ੍ਰੋਗਰਾਮ ਕੀਤਾ ਗਿਆ, ਸ਼ਹਿਰ ਦੇ ਸਾਰੇ ਮੇਨ ਵਪਾਰੀਆਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਰੂਬਰੂ ਵਾਰਤਾਲਾਪ ਕੀਤੀਆਂ ਗਈਆਂ। ਸਾਰੇ ਅਲੱਗ-ਅਲੱਗ ਡਿਪਾਰਟਮੈਂਟ, ਚਾਹੇ ਉਹ ਰੈਵਨਿਊ ਡਿਪਾਰਟਮੈਂਟ ਨਾ ਹੋਏ, ਚਾਹੇ ਕਾਰਪੋਰੇਸ਼ਨ ਡਿਪਾਰਟਮੈਂਟ ਹੋਏ, ਚਾਹੇ ਬਿਜਲੀ ਬੋਰਡ ਹੋਏ, ਜਿਹੜੇ ਅਲੱਗ-ਅਲੱਗ ਡਿਪਾਰਟਮੈਂਟ ਦੇ ਸਾਰੇ ਆਲਾ ਕਮਾਨ ਅਫਸਰ ਇੱਥੇ ਬੁਲਾਏ ਗਏ ਨੇ। ਉਹਨਾਂ 'ਚ ਪੁਲਿਸ ਡਿਪਾਰਟਮੈਂਟ ਦੇ ਵੀ ਅਫਸਰ ਇੱਥੇ ਪਹੁੰਚੇ, ਲੋਕਾਂ ਨਾਲ ਰੂਬਰੂ ਕਰਦੇ ਹੋਏ ਡਾਇਰੈਕਟ ਉਹਨਾਂ ਦੀਆਂ ਪ੍ਰੋਬਲਮ ਸੁਣਿਆ। ਕੁਝ ਪ੍ਰੋਬਲਮ ਇਹੋ ਜਿਹੀਆਂ ਜਿਹੜੀਆਂ ਮੌਕੇ ਤੇ ਹੱਲ ਕੀਤੀਆਂ ਗਈਆਂ, ਲੇਕਿਨ ਕੁਝ ਪ੍ਰੋਬਲਮ ਵੱਡੀਆਂ ਜਿਨ੍ਹਾਂ ਨੂੰ ਸਮੇਂ ਸਿਰ ਆਉਂਦੇ ਆਪਾਂ ਹੱਲ ਕਰਾਂਗੇ। ਅੱਗੇ ਡਿਸਟ੍ਰਿਕਟ ਮੀਟਿੰਗ ਤੋਂ ਬਾਅਦ Pathankot ਨੂੰ ਅੱਠ ਬਲਾਕ 'ਚ ਵੰਡਿਆ ਗਿਆ, ਮਤਲਬ ਇਹਨਾਂ ਦੀ ਮਾਰਕੀਟ ਨੂੰ ਅੱਠ ਬਲਾਕ ਵੰਡੇ ਗਏ। ਆਪਾਂ ਰੈਗੂਲਰ ਹਰ ਬਲਾਕ ਦੇ ਵਿੱਚ 22 ਤਰੀਕ ਤੋਂ ਬਾਅਦ ਦੁਬਾਰਾ ਮੀਟਿੰਗ ਸ਼ੁਰੂ ਹੋਣ ਜਾ ਰਹੀ ਆ।
ਹਲਕੇ ਲੈਵਲ ਦੇ ਉੱਤੇ, ਜਿਹਦੇ ਵਿੱਚ ਜਿਹੜੇ ਜਿਹੜੇ ਕੰਮ ਆਪਾਂ ਕਰਦੇ ਆਵਾਂਗੇ, ਉਹ ਉਹਨਾਂ ਨੂੰ ਆਪਾਂ ਦੱਸ ਦਿਆਂਗੇ ਤੁਹਾਡੇ ਕੰਮ ਹੋ ਗਏ, ਜਿਹੜੇ ਪੈਂਡਿੰਗ ਆ ਉਹਦੇ ਬਾਰੇ ਵੀ ਉਹਨਾਂ ਨੂੰ ਵੀ ਅਪਡੇਟਸ ਦਿੰਦਾ ਰਹਾਂਗੇ ਕਿ ਕਿੱਥੋਂ ਤੱਕ ਪਹੁੰਚਿਆ। ਇੱਕ ਬਹੁਤ ਵੱਡਾ ਉਪਰਾਲਾ ਆ ਸਰਕਾਰ ਦਾ ਡਾਇਰੈਕਟ ਵਪਾਰੀਆਂ ਦੇ ਨਾਲ ਇਹ ਗੱਲਬਾਤ ਕਰਨਾ, ਔਰ ਮੈਂ ਯਕੀਨ ਨਾਲ ਕਹਿੰਦਾ ਕਿ ਇਹ ਉਪਰਾਲਾ ਅੱਜ ਤੱਕ ਜਿੰਨੀਆਂ ਮਰਜ਼ੀ ਸਰਕਾਰਾਂ ਬਣੀਆਂ ਹੋਣ, ਇਸ ਤਰ੍ਹਾਂ ਓਪਨ ਦਰਬਾਰ ਲਾ ਕੇ ਗੱਲ ਸੁਣਨਾ ਕਿਸੇ ਕਿਸੇ ਸਰਕਾਰ ਦਾ ਜਿਗਰਾ, ਔਰ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਔਰ ਉਹਨਾਂ ਦੇ ਹਿੱਤ ਵਿੱਚ ਕੰਮ ਕਰ ਰਹੀ ਹੈ।
ਕੀ ਕੁਝ ਮੁੱਖ ਮੰਗਾਂ ਸੀਗੀਆਂ ਵਪਾਰੀਆਂ?
ਦੇਖੋ, ਜ਼ਿਆਦਾ ਤੇ ਆਮ ਲੋਕਾਂ ਦੀਆਂ ਲੋਕਲ ਬੋਡੀਜ਼ ਨੂੰ ਤੇ ਬਿਜਲੀ ਬੋਰਡ ਡਿਪਾਰਟਮੈਂਟਸ ਦੇ ਨਾਲ ਹੀ ਹੈ, ਥੋੜਾ ਜਿਹਾ ਟ੍ਰੈਫਿਕ ਨਾਲ ਹੈ ਤੇ ਪੁਲਿਸ ਨਾਲ ਹੈ। ਪੁਲਿਸ ਨੂੰ ਵੀ ਆਪਾਂ ਬੈਠ ਕੇ ਗੱਲਬਾਤ ਕਰਾਂਗੇ, ਕੁਝ ਚਲਾਨ ਨੂੰ ਲੈ ਕੇ ਸਮੱਸਿਆ ਉਹਨਾਂ ਤੇ ਵੀ ਦੇਖਾਂਗੇ, ਕੁਝ ਲੋਕਲ ਬੋਡੀ ਦੇ ਨਾਲ ਕਾਰਪੋਰੇਸ਼ਨ ਨਾਲ ਸੀ ਕੁਝ ਹੱਲ ਕਰਤੀਆਂ, ਕੁਝ ਥੋੜੀ ਜਿਹੜੀਆਂ ਮੇਜਰ ਆ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।